ਪੰਡਿਤ ਕਿਰਪਾ ਰਾਮ ਜੀ, ਜਿਨ੍ਹਾਂ ਦੀ ਅਗਵਾਈ 'ਚ ਸ਼੍ਰੀਨਗਰ ਤੋਂ ਕਸ਼ਮੀਰੀ ਪੰਡਤਾਂ ਦਾ ਜਥਾ ਚੱਲਿਆ ਸੀ ਅਨੰਦਪੁਰ ਸਾਹਿਬ ਵੱਲ ਨੂੰ, ਗੁਰੂ ਸਾਹਿਬ ਨੂੰ ਇਹ ਦੱਸਣ ਵਾਸਤੇ, ਗੁਰੂ ਸਾਹਿਬ ਵਾਸਤੇ ਕੋਲੇ ਅਰਜ਼ੋਈ ਕਰਨ ਵਾਸਤੇ ਕਿ ਸਾਡੇ ਧਰਮ ਨੂੰ ਬਚਾਓ ਜੀ, ਜ਼ੁਲਮ ਹੋ ਰਹੇ ਨੇ। ਪੰਡਿਤ ਕਿਰਪਾ ਰਾਮ ਜੀ ਜਿਹੜੇ ਕਿ ਬਾਅਦ ਚ ਜਦੋਂ ਸ਼ਹੀਦ ਸ਼ਹਾਦਤ ਹੋਈ ਗੁਰੂ ਸਾਹਿਬ ਦੀ ਤਾਂ ਉਹ ਘਰ ਨਹੀਂ ਗਏ, ਖੰਡੇ ਬਾਟੇ ਦੀ ਪੌਲ ਛਕ ਕੇ ਉਹ ਕਿਰਪਾ ਰਾਮ ਤੋਂ ਕਿਰਪਾ ਸਿੰਘ ਬਣ ਗਏ ਸੀਗੇ। ਬਾਅਦ ਚ ਗੁਰੂ ਸਾਹਿਬ ਦੇ ਚਰਨਾਂ 'ਚ, ਗੁਰੂ ਗੋਬਿੰਦ ਸਿੰਘ ਜੀ ਉਹਨਾਂ ਚਰਨਾਂ 'ਚ ਹੀ ਰਹੇ। ਬਾਅਦ ਚ ਚਮਕੌਰ ਦੀ ਗੜ੍ਹੀ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਹੈ। ਦੇਖੋ, ਆਏ ਸੀਗੇ ਆਪਣੇ ਧਰਮ ਦੀ ਰੱਖਿਆ ਕਰਾਉਣ, ਰੱਖਿਆ ਵੀ ਹੋ ਗਈ ਤੇ ਆਪ ਜਾਨ ਦੇਤੀ। ਉਹਨਾਂ ਦੀ ਵੀ ਕੁਰਬਾਨੀ ਨੂੰ ਯਾਦ ਕੀਤਾ ਗਿਆ ਸ਼੍ਰੀਨਗਰ 'ਚ। ਉਹ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ, ਉੱਥੇ ਸਮਾਗਮ ਹੋਏ ਤੇ ਉਹਨਾਂ ਦੀ ਉਹਨਾਂ ਦੇ ਵੀ ਉਹ ਚੱਲੇ ਹੋਏ ਨੇ ਨਾਲ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਕਸ਼ਮੀਰੀ ਪੰਡਤਾਂ ਦੀਆਂ।